ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇਹ ਵਾਲੀ ਮਸ਼ੀਨ, ਜਿਹੜੀ ਕੰਪਿਊਟਰਾਈਜ਼ਡ ਮਸ਼ੀਨ ਹੈ, ਊਸ਼ਾ ਜੈਨੋਮੀ ਇਹਦਾ ਨਾਮ ਹੈ ਜੀ, ਇਹ ਕਿੱਦਾਂ ਵਰਕ ਕਰਦੀ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਕੁਝ ਇਨਫੋਰਮੇਸ਼ਨ ਦਿੰਨੇ ਆ। ਇੱਦਾਂ ਇਹਦੀ ਸਕਰੀਨ ਦੇ ਉੱਤੇ ਆਪਾਂ ਡਿਜ਼ਾਈਨ ਸਿਲੈਕਟ ਕਰ ਲੈਂਦੇ ਹਾਂ ਅਤੇ ਉਸ ਨੂੰ ਸਿਲੈਕਟ ਕਰਨ ਤੋਂ ਬਾਅਦ ਇਹ ਮਸ਼ੀਨ ਜਿਹੜੀ ਹੈਗੀ ਆ, ਫਰੇਮ ਆਪਾਂ ਕੱਪੜੇ ਦੇ ਵਿੱਚ ਸੈੱਟ ਕਰ ਦਿੰਨੇ ਹਾਂ ਔਰ ਉਸ ਤੋਂ ਬਾਅਦ ਆਪਣਾ ਜਿਹੜੀ ਇਹਦੀ ਪ੍ਰੋਸੈਸਿੰਗ ਆ ਵਰਕ ਦੀ, ਉਹ ਸ਼ੁਰੂ ਹੋ ਜਾਂਦੀ ਆ। ਜਿੱਦਾਂ ਆਪਾਂ ਇਹ ਇੱਕ ਸੂਟ ਰੈਡੀ ਕਰ ਰਹੇ ਹਾਂ ਜੀ, ਇਹ ਘੇਰੇ 'ਤੇ ਵਰਕ ਹੋ ਰਿਹਾ ਅਤੇ ਬਹੁਤ ਹੀ ਹੈਵੀ ਵਰਕ ਹੈ ਇਹ। ਕਸਟਮਰ ਨੇ ਸਿੰਗਲ ਕਲਰ ਦੇ ਨਾਲ ਹੀ ਥਰੈਡ, ਸਿੰਗਲ ਥਰੈਡ ਦੇ ਨਾਲ ਹੀ ਇਹਦੇ ਉੱਤੇ ਵਰਕ ਕਰਵਾਇਆ ਵਾ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸਫਾਈ ਦੇ ਨਾਲ ਕੰਮ ਹੁੰਦਾ ਇਹਨਾਂ ਮਸ਼ੀਨਾਂ 'ਤੇ। ਇਹ ਜਿੱਦਾਂ ਆਪਾਂ ਨੋਰਮਲ ਅੰਬਰੇਲਾ ਮਸ਼ੀਨ 'ਤੇ ਵਰਕ ਕਰਦੇ ਹਾਂ, ਉਸ ਤਰ੍ਹਾਂ ਹੀ ਇਹਦੀ ਸਫਾਈ ਆਉਂਦੀ ਹੈ ਵਰਕ ਦੀ। ਤੁਸੀਂ ਇਹਦੇ ਵਿੱਚ ਕੋਈ ਵੀ ਹੈਵੀ ਤੋਂ ਹੈਵੀ ਡਿਜ਼ਾਈਨ ਰੈਡੀ ਕਰ ਸਕਦੇ ਹੋ। ਬਸ ਇਹਦੀ ਇੱਕ ਹਿਸਾਬ ਇਹ ਹੁੰਦਾ ਕਿ ਜਦੋਂ ਤੁਸੀਂ ਫਰੇਮ ਦੀ ਸੈਟਿੰਗ ਕਰਨੀ ਆ, ਫਰੇਮ ਸੈੱਟ ਕਰਨਾ, ਤਾਂ ਉਹਦੇ ਲਈ ਤੁਹਾਨੂੰ ਇੱਕ ਮੇਜ਼ਰਮੈਂਟ ਕਰਨੀ ਹੁੰਦੀ ਆ, ਜੋ ਕਿ ਬਹੁਤ ਚੰਗੀ ਤਰ੍ਹਾਂ ਆਉਣੀ ਜ਼ਰੂਰੀ ਆ। ਅਗਰ ਉਹ ਮੇਜ਼ਰਮੈਂਟ ਤੁਹਾਡੀ ਸਹੀ ਹੈ ਤਾਂ ਤੁਸੀਂ ਆਟੋਮੈਟਿਕਲੀ ਇਸ ਮਸ਼ੀਨ ਨੇ ਕੰਮ ਕਰੀ ਜਾਣਾ। ਸਿਰਫ ਤੁਹਾਨੂੰ ਉਦੋਂ ਲੋੜ ਪੈਣੀ ਹੈ ਜਦੋਂ ਇਹਦਾ ਕੋਈ ਥਰੈਡ ਟੁੱਟ ਗਿਆ ਜਾਂ ਨੀਚੇ ਆਪਣੀ ਜਿਹੜੀ ਬੋਬਿਨ ਭਰੀ ਹੋਈ ਆ ਉਹ ਖਤਮ ਹੋ ਗਈ, ਤਾਂ ਤੁਸੀਂ ਇਹਦੀ ਚੇਂਜ ਕਰਨੀ ਹੁੰਦੀ ਆ ਬੋਬਿਨ ਵੀ, ਜਾਂ ਥਰੈਡ ਨੂੰ ਤੁਸੀਂ ਨੀਡਲ ਦੇ ਵਿੱਚ ਪਾਉਣਾ ਹੁੰਦਾ। ਅਦਰਵਾਈਜ਼ ਜੋ ਤੁਹਾਡੀ ਸੈਟਿੰਗ ਕੀਤੀ ਹੋਈ ਹੈ ਸਕਰੀਨ ਦੇ ਉੱਪਰ, ਜੋ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਈ ਸੀ, ਉਹ ਸਾਰੀ ਅਗਰ ਤੁਹਾਡੀ ਸੈਟਿੰਗ ਕੀਤੀ ਹੋਈ ਹੈ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਕੰਪਿਊਟਰਾਈਜ਼ਡ ਮਸ਼ੀਨ ਆ ਜੀ, ਆਟੋਮੈਟਿਕਲੀ ਆਪਣਾ ਕੰਮ ਸਾਰਾ ਆਪਣੇ ਆਪ ਕਰਦੀ ਰਹਿੰਦੀ ਆ। ਇਹਦੇ ਉੱਪਰ ਥਰੈਡ ਆਪਾਂ ਪਾ ਦਿੰਦੇ ਹਾਂ ਅਤੇ ਉਦੋਂ ਬਾਅਦ ਇਹ ਆਪਣੀ ਜਿਹੜੀ ਪ੍ਰੋਸੈਸਿੰਗ ਆ ਉਹ ਸ਼ੁਰੂ ਕਰ ਦਿੰਦੀ ਆ। ਬਹੁਤ ਹੀ ਸੋਹਣੇ ਢੰਗ ਨਾਲ ਵਰਕ ਹੁੰਦਾ ਜੀ, ਬਹੁਤ ਹੀ ਹੈਵੀ ਸੂਟ ਇਹਦੇ ਵਿੱਚ ਆਪਾਂ ਰੈਡੀ ਕਰ ਸਕਦੇ ਹਾਂ। ਅਗਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ।